ਕੋਠੀਆਂ ਤਾਂ ਆਪਾਂ ਹਰ ਰੋਜ਼ ਹੀ ਲੈ ਕੇ ਪਹੁੰਚਦੇ ਹਾਂ, ਤੁਹਾਨੂੰ ਪਤਾ ਹੀ ਆ, ਵੇਚਣ ਵਾਸਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਪਰ ਜਿਹੜੀ ਅੱਜ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਇਹਦੇ ਨਾਲ ਜਿੰਨਾ ਵਿੱਚ ਤੁਸੀਂ ਸਮਾਨ ਦੇਖੋਗੇ, ਜਿੰਨਾ ਵੀ ਦੇਖੋਗੇ, ਸਾਰਾ ਕੁਝ ਇਹਨਾਂ ਨੇ ਕੋਠੀ ਦੇ ਨਾਲ ਹੀ ਵੇਚਣਾ ਹੈ। ਬਾਕੀ ਗੱਲਬਾਤ ਪੂਰੀ ਆਪਾਂ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਵੀ ਰਹਿੰਦਾ। ਨੰਬਰ ਹੈ ਜੀ ਆਪਣਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਤੁਸੀਂ ਵੀ ਐਡ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਮਾਲਕ ਕਹਿੰਦੇ ਆ ਜਿੰਨਾ ਸਮਾਨ ਕੋਠੀ ਦੇ ਵਿੱਚ ਪਿਆਗਾ ਅਸੀਂ ਕੁਛ ਨਹੀਂ ਚੱਕਦੇ, ਸਾਰਾ ਕੁਝ ਕੋਠੀ ਦੇ ਨਾਲ ਹੀ ਵੇਚ ਦੇਣਾ ਹੈ। ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਤੇ ਕੋਠੀ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਥੋੜੇ ਟਾਈਮ ਪਹਿਲਾਂ ਹੀ ਤਿਆਰ ਹੋਈ ਹੈ ਤੇ ਵਧੀਆ ਇਹਨਾਂ ਨੇ ਕੰਮ ਕਰਵਾ ਰੱਖਿਆ। ਤੁਸੀਂ ਸਾਰਾ ਕੁਝ ਦੇਖੋਗੇ ਤੇ ਸਾਰੀ ਆਪਾਂ ਪੂਰੀ ਗੱਲ ਕਰਾਂਗੇ। ਬਾਕੀ ਇਹਨਾਂ ਨੇ ਮੇਨ ਗੇਟ ਜਿਹੜਾ ਸੀਗਾ ਬਹੁਤ ਵਧੀਆ ਸੋਹਣਾ ਤਿਆਰ ਕਰਵਾਇਆ ਹੋਇਆ, ਟਾਈਲਾਂ ਟੂਈਲਾਂ ਬਾਹਰ ਵੀ ਇਹਨਾਂ ਨੇ ਲਗਵਾ ਰੱਖੀਆਂ। ਬਾਕੀ ਵਿਹੜੇ ਤੋਂ ਲੈ ਕੇ ਅੰਦਰ ਬਾਹਰ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ। ਤੇ ਕਿਚਨ ਤੁਸੀਂ ਦੇਖ ਲਿਆ, ਜਿੰਨਾ ਵੀ ਰਸੋਈ ਦਾ ਸਮਾਨ ਰਸੋਈ 'ਚ ਪਿਆ ਇਹਨਾਂ ਨੇ ਸਾਰਾ ਕੁਝ ਨਾਲ ਹੀ ਵੇਚ ਦੇਣਾ। ਬਾਕੀ ਸਾਰਾ ਸਮਾਨ ਤੁਸੀਂ ਦੇਖ ਲਓ, ਏਸੀ ਵੀ ਲੱਗਿਆ ਹੋਇਆ, ਏਸੀ ਸਰਵਿਸ ਵਾਸਤੇ ਮਤਲਬ ਕਿ ਉੱਪਰਲਾ ਟਾਪਾ ਜਿਹਾ ਹੁੰਦਾ ਗਾ ਉਹ ਖੋਲ੍ਹ ਰੱਖਿਆ। ਤੇ ਬੈੱਡ ਪਿਆ ਸੀਗਾ ਇੱਕ ਇੱਧਰਲੇ ਕਮਰੇ 'ਚ ਬੈੱਡ ਹੈ, ਬਾਕੀ ਟੀਵੀ ਵਾਸਤੇ ਇੱਕ ਬਾਕਸ ਜਿਹਾ ਬਣਿਆ ਹੋਇਆ। ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ। ਬਾਕੀ ਤੁਸੀਂ ਨੀਚੇ ਦੇਖ ਲਓ, ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ ਆਪਾਂ ਨੂੰ ਮਿਲ ਜਾਣਗੀਆਂ। ਸਾਰਾ ਕੰਮ ਸੋਹਣਾ ਇਹਨਾਂ ਨੇ ਕਰਵਾ ਰੱਖਿਆ। ਦੋ ਤਿੰਨ ਕੰਮ ਰਹਿੰਦੇ ਆ, ਜਿਵੇਂ ਕਿ ਇੱਕ ਤਾਂ ਗੇਟ ਹੋ ਗਏ ਜੀ, ਗੇਟ ਸਾਰੇ ਕਿਤੇ ਮਤਲਬ ਕਿ ਨਹੀਂ ਲੱਗੇ ਹੋਏ, ਕੱਲਾ ਮੇਨ ਗੇਟ ਲੱਗਿਆ ਹੋਇਆ। ਬਾਕੀ ਇਹਨਾਂ ਨੇ ਪਰਦੇ ਲਾ ਰੱਖੇ ਆ, ਸਾਰਾ ਕੁਝ ਬਾਕੀ ਤੁਸੀਂ ਦੇਖ ਰਹੇ ਹੋ ਜੀ, ਕੱਲਾ ਗੇਟ ਤੇ ਬਾਕੀ ਇੱਕ ਰੰਗ ਜੀ, ਕੋਠੀ ਰੰਗ ਨਹੀਂ ਹੋਈ, ਉਹ ਕੋਈ ਜ਼ਿਆਦਾ ਲੋੜ ਹੈ ਨਹੀਂ ਹਲੇ, ਕਿਉਂਕਿ ਨਵੀਂ ਬਣੀ ਆ ਜੀ। ਨਵੀਂ ਕੋਠੀ ਨੂੰ ਛੇਤੀ ਤੋਂ ਛੇਤੀ ਰੰਗ ਨਹੀਂ ਕਰਵਾਉਣਾ ਚਾਹੀਦਾ, ਕਿਉਂਕਿ ਕਈ ਸਾਲ ਤਾਂ ਇੱਦਾਂ ਹੀ ਚੱਲ ਜਾਂਦਾ ਹੈਗਾ। ਤੇ ਜਦੋਂ ਮਤਲਬ ਕਿ ਹੋ ਜੇ ਥੋੜ੍ਹੀ ਜਿਹੀ ਪੁਰਾਣੀ, ਉਹ ਤੋਂ ਬਾਅਦ ਰੰਗ ਕਰਵਾ ਲੇ, ਜ਼ਿਆਦਾ ਬੈਟਰ ਰਹਿੰਦਾ ਹੈਗਾ। ਤੇ ਆ ਗਿਆ ਜੀ ਅੰਦਰਲਾ ਬਾਥਰੂਮ, ਇਹਨਾਂ ਨੇ ਮਤਲਬ ਕਿ ਤਿਆਰ ਤਾਂ ਕਰਵਾ ਰੱਖਿਆ, ਗੇਟ ਲੱਗਣ ਵਾਲਾ ਪਿਆ, ਇਹਨਾਂ ਨੇ ਚਲਾਇਆ ਨਹੀਂ ਹੈਗਾ। ਇਹਨਾਂ ਨੇ ਆਪਦਾ ਸਮਾਨ ਕਾਫੀ ਰੱਖ ਰੱਖਿਆ, ਇਹਨਾਂ ਨੇ ਇੱਕ ਤਰ੍ਹਾਂ ਦਾ ਸਟੋਰ ਰੂਮ ਵਾਂਗੂ ਵਰਤਿਆ ਹੋਇਆ। ਬਾਕੀ ਸੋਹਣੀ ਕੋਠੀ ਹੈ ਜੀ, ਵਧੀਆ ਕੋਠੀ ਹੈ। ਜਿੰਨਾ ਸਮਾਨ ਹੈ ਕੋਠੀ ਦੇ ਅੰਦਰ ਉਹ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਬਾਕੀ ਕੋਠੀ ਵਧੀਆ ਸੋਹਣੀ ਹੈ ਤੇ ਬਾਥਰੂਮ ਏਰੀਆ ਆਪਾਂ ਨੂੰ ਬਾਹਰਲੀ ਸਾਈਡ ਮਿਲ ਜੂਗਾ, ਵਿਹੜੇ ਦੇ ਵਿੱਚ ਬਣਿਆ ਹੋਇਆ ਹੈ। ਬਾਕੀ ਟਾਈਲਾਂ ਟੂਲਾਂ ਸਾਰੀਆਂ ਲਗਵਾ ਰੱਖੀਆਂ, ਤੁਸੀਂ ਚੈੱਕ ਕਰ ਲਓ, ਜਿੰਨੀਆਂ ਟਾਈਲਾਂ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਇਹਨਾਂ ਨੇ ਲਗਵਾ ਰੱਖੀਆਂ। ਬਾਕੀ ਲਾਈਟ ਔਨ ਕਰਕੇ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਸੋਹਣਾ ਇਹਨਾਂ ਨੇ ਬਾਥਰੂਮ ਬਣਾਇਆ ਹੋਇਆ, ਬਾਕੀ ਡੋਰ ਲੱਗਿਆ ਹੋਇਆ।
ਤੇ ਕੰਮ ਵਧੀਆ। ਇੱਕ ਪਾਸੇ ਬਾਥਰੂਮ ਆ ਗਿਆ, ਵਿਚਾਲੇ ਜਗ੍ਹਾ ਛੱਡੀ ਹੋਈ ਆ ਵਾਸ਼ਿੰਗ ਮਸ਼ੀਨ ਵਾਸਤੇ, ਇੱਕ ਪਾਸੇ ਫਲੱਸ਼ ਆ ਗਈ ਸੀ। ਤੇ ਵਾਸ਼ਿੰਗ ਮਸ਼ੀਨ ਚੈੱਕ ਕਰ ਲਓ ਤੁਸੀਂ, ਦੇਖ ਲਓ, ਨਿਗਾਹ ਥਾਈਂ ਕੱਢ ਲਓ, ਇਹਨਾਂ ਨੇ ਆਪ ਵੀ ਨਾਲ ਹੀ ਸੇਲ ਕਰਨੀ ਹੈ। ਬਾਕੀ ਜਿੰਨਾ ਸਮਾਨ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਨਾਲ ਹੀ ਆਪਾਂ ਨੂੰ ਮਿਲੂਗਾ ਜੀ। ਤੇ ਕਿਸੇ ਨੇ ਜਾ ਕੇ ਜੇ ਦੇਖਣੀ ਹੈ ਕੋਠੀ ਤਾਂ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਬਾਕੀ ਤਾਂ ਲਿਖ ਕੇ ਆਪਾਂ ਲਾ ਦਿੰਦੇ ਹਾਂ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿੱਥੇ ਹੈ, ਤੇ ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦਿੰਦਾ ਜੀ। ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਇਹਨਾਂ ਨੂੰ ਜ਼ਿਲ੍ਹਾ ਤਾਂ ਫਰੀਦਕੋਟ ਲੱਗਦਾ ਤੇ ਆਪਣੇ ਕੋਲੇ ਕਾਫੀ ਡਿਮਾਂਡ ਵੀ ਆਉਂਦੀ ਰਹਿੰਦੀ ਆ ਫਰੀਦਕੋਟ ਏਰੀਆ ਚੋਂ। ਫਰੀਦਕੋਟ ਤੋਂ 18 ਕੁ ਕਿਲੋਮੀਟਰ ਦੂਰੀ ਤੇ ਸਦਿਕ ਇਹਨਾਂ ਦਾ ਪਿੰਡ ਹੈ ਜੀ। ਪਿੰਡ ਦੇ ਵਿੱਚ ਕੋਠੀ ਆਹ ਬਣੀ ਹੋਈ ਹੈ। ਬਾਕੀ ਪਾਣੀ ਦੀ ਸਪਲਾਈ ਵਧੀਆ ਜੀ, ਟੂਟੀਆਂ ਟਾਟੀਆਂ ਵਧੀਆ ਲੱਗੀਆਂ ਹੋਈਆਂ ਨੇ। ਬਾਕੀ ਜਗ੍ਹਾ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਸੀਗਾ, 8 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਮਿਲਣੀ ਆਪਾਂ ਨੂੰ, ਵਧੀਆ ਕੋਠੀ ਹੈ ਤੇ ਕੋਈ ਮੁਰੰਮਤ ਵੀ ਨਹੀਂ ਭਾਲਦੀ ਕਿਉਂਕਿ ਨਵੀਂ ਕੋਠੀ ਹੈ ਜੀ। ਜਿਹੜਾ ਕੰਮ ਹੈਗਾ ਜਿਵੇਂ ਡੋਰ ਡੂਰ ਲੱਗਣ ਵਾਲੇ ਪਏ ਆ, ਸ਼ੀਸ਼ੇ ਵੀ ਪਾਉਣ ਵਾਲੇ ਪਏ ਆ ਇੱਕ ਦੋ ਥਾਂ ਤੇ, ਉਹ ਤੁਸੀਂ ਦੇਖ ਹੀ ਲਿਆ ਤੇ ਤੁਹਾਨੂੰ ਮੈਂ ਦੱਸ ਵੀ ਦਿੱਤਾ। ਤੇ ਬਾਕੀ ਦੀ ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ, ਤੁਹਾਨੂੰ ਮਾਲਕ ਦਾ ਨੰਬਰ ਮਿਲ ਗਿਆ ਹੋਊਗਾ ਸਕਰੀਨ ਤੇ, ਤੇ ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦਿੰਦਾ ਜੀ। ਜਿਹੜੇ ਮਾਲਕ ਨੇ ਸਿੱਧੀ ਉਹਨਾਂ ਨਾਲ ਤੁਹਾਡੀ ਗੱਲ ਹੋ ਜੂਗੀ ਤੇ ਗੱਲਬਾਤ ਉਹਨਾਂ ਨਾਲ ਕਰ ਲਿਓ। ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਲਕ ਤੁਹਾਨੂੰ ਦੱਸ ਦੇਣਗੇ। ਮਾਲਕ ਤੋਂ ਕੁਝ ਵੀ ਪੁੱਛਣਾ ਹੋਵੇ ਪੁੱਛ ਲਿਓ। ਨੰਬਰ ਮਾਲਕ ਦਾ 88720 ਤੇ 54103। ਦੁਬਾਰਾ ਫਿਰ ਤੋਂ ਦੱਸ ਦਿੰਦਾ, 88720 54103। ਜਿਹੜੀ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਆਪੇ ਗੱਲ ਤੁਸੀਂ ਕਰ ਲਿਓ ਜੀ। ਤੇ ਆਪਣੇ ਕੋਲੇ ਕੋਠੀ ਆਹ ਪਹੁੰਚੀ ਆ 30 ਲੱਖ ਦੀ ਡਿਮਾਂਡ ਦੇ ਵਿੱਚ, ਜਿੰਨਾ ਵਿੱਚ ਸਮਾਨ ਹੈ ਸਾਰਾ ਕੁਝ ਇਹਨਾਂ ਨੇ ਨਾਲ ਹੀ ਦੇਣਾ ਤੇ ਕੋਠੀ ਹੋ ਗਈ, ਸਾਰਾ ਸਮਾਨ ਹੋ ਗਿਆ, 30 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਸਮਾਨ ਤੁਸੀਂ ਦੇਖ ਹੀ ਲਿਆ, ਜਿਵੇਂ ਦੋ ਡਬਲ ਬੈੱਡ ਹੋ ਗਏ ਤੇ ਮੰਜੇ ਮੁੰਜੇ ਹੋ ਗਏ ਜੀ, ਬਾਕੀ ਕਿਚਨ ਦਾ ਸਮਾਨ ਹੋ ਗਿਆ, ਫਰਿੱਜ ਹੋ ਗਿਆ ਤੇ ਹੋਰ ਵੀ ਕਾਫੀ ਸਮਾਨ ਤੁਸੀਂ ਦੇਖਿਆ ਹੋਊਗਾ, ਸਾਰਾ ਕੁਝ ਵਿੱਚੇ ਇਹਨਾਂ ਨੇ ਵੇਚਣਾ ਹੈ। ਤੇ 30 ਲੱਖ ਰੁਪਈਆ ਡਿਮਾਂਡ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਵੀਡੀਓ 'ਚ ਬਾਕੀ ਸਾਰਾ ਕੁਝ ਆਪਾਂ ਵਾਰੀ ਸਿਰ ਦਿਖਾਈ ਦਿੱਤਾ। ਤੇ ਇੱਕ ਗੱਲ ਹੋਰ ਜੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਜਿਹੜੀ ਇਹ ਕੋਠੀ ਹੈ, ਇਹ ਕੋਠੀ ਲਾਲ ਲਕੀਰ ਦੇ ਵਿੱਚ ਬਣੀ ਹੋਈ ਹੈ, ਇਹਦੀ ਰਜਿਸਟਰੀ ਨਹੀਂ ਹੋਣੀ। ਬਾਕੀ ਜੋ ਵੀ ਐਫੀਡੇਵਿਟ ਵਗੈਰਾ ਜੋ ਵੀ ਕੁਝ ਬਣਦਾ ਹੁੰਦਾ, ਜੋ ਵੀ ਕਾਗਜ਼ ਪੱਤਰ ਬਣਦੇ ਹੁੰਦੇ ਆ, ਮਾਲਕ ਕਹਿੰਦੇ ਆ ਵੀ ਅਸੀਂ ਬਣਵਾ ਦਾਂਗੇ, ਉਹ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਸੀ। ਬਾਕੀ ਏਸੀ ਵੀ ਸੀਗਾ ਤੇ 32 ਇੰਚ LCD ਲੱਗੀ ਹੋਈ ਆ, 8-9 ਪੱਖੇ ਲੱਗੇ ਹੋਏ ਨੇ ਤੇ ਹੋਰ ਵੀ ਬਹੁਤ ਸਾਰਾ ਸਮਾਨ ਹੈ, ਸਾਰਾ ਕੁਝ ਤੁਹਾਨੂੰ 30 ਲੱਖ ਦੇ ਵਿੱਚ ਮਿਲ ਜੂਗਾ। 30 ਲੱਖ ਰੁਪਈਆ ਸੋਰੀ ਫਿਕਸ ਰੇਟ ਨਹੀਂ ਹੈਗਾ, ਮਤਲਬ ਕਿ ਡਿਸਕਾਊਂਟ ਹੋ ਜੂਗਾ। ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲ ਕਰ ਲਾਂਗੇ ਔਨ ਟੇਬਲ, ਰੇਟ ਉੱਪਰ ਨੀਚੇ ਹੋ ਜੂਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤੁਹਾਨੂੰ ਚੰਗੀ ਲੱਗੀ ਹੈ ਤੇ ਰੇਟ ਵੀ ਠੀਕ ਲੱਗਿਆ, ਕੋਠੀ ਵੀ ਵਧੀਆ ਲੱਗੀ ਹੈ, ਤਾਂ ਦੱਸਿਓ ਮੈਨੂੰ ਕਮੈਂਟ ਕਰਕੇ ਲਾਜ਼ਮੀ। ਜੇ ਵੀਡੀਓ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਸਾਰੇ ਆਪਣੀ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਜੇ ਤੁਸੀਂ ਪਹੁੰਚੇ ਹੋ ਪਹਿਲੀ ਵਾਰ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਵੀ ਮਿਲੂਗਾ, ਉਹ ਵੀ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਣੇ ਕੋਲੇ ਹਰ ਏਰੀਆ 'ਚੋਂ ਕੋਠੀ, ਘਰ, ਮਕਾਨ ਆਉਂਦੇ ਰਹਿੰਦੇ ਆ ਜੀ। ਬਹੁਤ ਸਾਰੀਆਂ ਕੋਠੀ ਤੇ ਘਰ, ਮਕਾਨ, ਫਲੈਟ, ਹਰ ਚੀਜ਼ ਆਪਣੇ ਕੋਲੇ ਆਈਆਂ ਵੀ ਪਈਆਂ। ਤੁਹਾਨੂੰ ਕੀ ਚਾਹੀਦਾ, ਕਿਹੜੇ ਏਰੀਏ 'ਚੋਂ, ਕਿੰਨੇ ਰੇਟ ਦੇ ਵਿੱਚ, ਤੁਸੀਂ ਕਮੈਂਟ ਕਰੋ, ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਕਿਸੇ ਕੋਲੇ ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 738000 ਪੂਰਾ 26173। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ WhatsApp number ਤੇ ਬਸ ਭੇਜ ਦਿਆ ਕਰੋ, ਉੱਪਰ ਹਮੇਸ਼ਾ ਚੱਲਦੇ ਰਹਿੰਦਾ ਹੈ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਵਧੀਆ ਲੱਗੀ ਵੀਡੀਓ ਲਾਈਕ ਲਾਜ਼ਮੀ ਕਰਕੇ ਜਾਇਓ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ।